ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਆਪਾਂ ਜਗਰਾਉਂ ਜਿਨ੍ਹਾਂ ਕੋਲੇ ਕਰਤਾਰ ਦੀ ਏਜੰਸੀ ਆ, ਉਹਨਾਂ ਕੋਲੇ ਨਾ ਆਹ Gurbaz ਵਾਲਿਆਂ ਦੀ ਵੀ ਏਜੰਸੀ ਆ। ਉਹਨਾਂ ਵੀਰਾਂ ਨੇ ਆਪਾਂ ਨੂੰ ਆਹ ਮਲਚਰ ਦਿੱਤਾ ਸੀਗਾ ਤੇ ਇਹ ਬਹੁਤ ਸੋਹਣਾ ਚੱਲਦਾ, ਬਹੁਤ ਵਧੀਆ ਚੱਲਿਆ, ਕੋਈ ਰਿਪੇਅਰ ਨਹੀਂ, ਕੋਈ ਕੰਪਲੇਨ ਨਹੀਂ। ਡੀਜ਼ਲ ਵੀ ਬਹੁਤ ਥੋੜ੍ਹਾ ਖਾਂਦਾ ਸੀ ਟਰੈਕਟਰ ਇਹਦੇ ਤੇ। ਤੇ ਮੇਨ ਸਾਰਿਆਂ ਨਾਲੋਂ ਜਿਹੜੀ ਮੈਨੂੰ ਵਧੀਆ ਗੱਲ ਲੱਗੀ, ਜਿਹਦੇ ਕਰਕੇ ਮੈਂ ਵੀਡੀਓ ਪਾਉਣ ਲੱਗਾ, ਉਹ ਇਹ ਲੱਗੀ ਵੀ ਜਿਹੜੇ ਬਾਈ ਹੁਣਾਂ ਕੋਲ ਇਹਦੀ ਏਜੰਸੀ ਆ, ਇਹ Gurbaz ਦੀ, ਕਰਤਾਰ ਟਰੈਕਟਰ ਦੀ ਵੀ ਏਜੰਸੀ ਉਹਨਾਂ ਕੋਲੇ ਤੇ ਇਹਦੀ ਵੀ ਆ, ਉਹ ਬੰਦੇ ਬਾਹਲੇ ਖਰੇ ਆ। ਇਹ ਬਾਈ ਹੁਣਾਂ ਨੇ ਮੈਨੂੰ ਜਦੋਂ ਦਾ ਇਹ ਲਿਆ ਆਪਾਂ, ਇਹ ਉਹ ਉਹਨਾਂ ਤੋਂ ਪੂਰੇ ਨਹੀਂ ਆਉਂਦੇ ਸੀ ਸੀਜ਼ਨ 'ਚ, ਤੇ ਉਹਨਾਂ ਨੇ ਜਿਹੜਾ ਉਹਦਾ ਡੈਮੋ ਵਾਲਾ ਸੀ ਪੀਸ ਆਪਾਂ ਨੂੰ ਦੇਤਾ ਸੀ। ਉਹ ਕਹਿੰਦੇ ਸੀ ਜਿੱਦਣ ਨਵਾਂ ਆ ਗਿਆ ਤੇ ਤੂੰ ਨਵਾਂ ਲੈ ਜੀਂ, ਕੋਈ ਨਾ, ਓਨਾ ਟਾਈਮ ਵਰਤ। ਮੇਨ ਤਾਂ ਗੱਲ ਇਹ ਆ ਵੀ ਏਜੰਸੀਆਂ ਤਾਂ ਹੋਰ ਬਹੁਤ ਲੋਕੀ ਵੱਡੀਆਂ ਵੱਡੀਆਂ ਲੈ ਲੈਂਦੇ ਆ, ਜਿਹੜੇ ਡੀਲਰ ਨੇ ਗਾਂਹ ਜ਼ਿਮੀਂਦਾਰ ਨਾਲ ਨਿਬੜਨਾ ਹੁੰਦਾ, ਉਹ ਬੰਦਾ ਤਕੜਾ ਹੋਣਾ ਚਾਹੀਦਾ। ਇਹੋ ਜਿਹੇ ਕੰਮ, ਇਸ ਗੱਲ ਦੀ ਖੁਸ਼ੀ ਸੀਗੀ ਵੀ ਫੁੱਲ ਚੱਲਦੇ ਸੀਜ਼ਨ 'ਚ ਉਹਨਾਂ ਨੂੰ ਕਿਹਾ ਸਾਨੂੰ ਚਾਹੀਦਾ ਇਹ, ਤੇ ਬਾਈ ਹੁਣੀ ਕਹਿੰਦੇ ਯਾਰ ਤੂੰ ਆਪਣੇ ਜਿਹੜਾ ਖੜ੍ਹਾ ਦੁਕਾਨ ਤੇ ਦਿਖਾਉਣ ਵਾਸਤੇ ਰੱਖਿਆ ਹੋਇਆ, ਉਹੀ ਪੀਸ ਲੈ ਜਾ, ਤੇ ਕੋਈ ਚੱਕਰ ਨਹੀਂ, ਜਦੋਂ ਸਾਡਾ ਆ ਗਿਆ ਤੈਨੂੰ ਉੱਥੇ ਪਹੁੰਚਦਾ ਕਰ ਦਿਆਂਗੇ ਤੇ ਲੈ ਜਾਵਾਂਗੇ। ਉਹ ਸਾਰਾ ਸੀਜ਼ਨ ਕੰਪਨੀ ਤੋਂ ਮਾਲ ਹੀ ਨਹੀਂ ਪੂਰਾ ਹੋਇਆ ਤੇ ਇਹ ਆਪਣੇ ਕੋਲੇ ਸੀਗਾ। ਬਾਈ ਹੁਣਾਂ ਨੇ ਇੱਕ ਦਿਨ ਮੈਨੂੰ ਫੋਨ ਨਹੀਂ ਕੀਤਾ ਯਾਰ ਸਾਡਾ ਉਹ ਛੱਡ ਜੋ। ਤੇ ਬਾਕੀ ਇੱਕ ਪੇਮੈਂਟ ਸਾਨੂੰ ਆਏਂ ਸੀ ਵੀ ਜਿੱਦਣ ਨਵਾਂ ਆ ਗਿਆ ਆਪਾਂ ਉਦਣ ਦੇਵਾਂਗੇ, ਨਾ ਪੇਮੈਂਟ ਨੂੰ ਫੋਨ ਕੀਤਾ। ਜਦੋਂ ਕੰਪਨੀਆਂ ਕਿਸੇ ਡੀਲਰ ਨੂੰ ਚੁਣਦੀਆਂ ਨਾ, ਪਹਿਲਾਂ ਮਾੜਾ ਜਿਹਾ ਪੁੱਛਣ ਦੱਸਣ ਬੰਦੇ ਬਾਰੇ, ਸਵਾਦ ਆ ਜਾਂਦਾ ਨਾ। ਕੰਮ ਕੱਢ ਕੇ ਦਿੱਤਾ, ਕੰਪਨੀ ਤੋਂ ਨਹੀਂ ਪੂਰੇ ਹੋਏ, ਪਰ ਉਹ ਜ਼ਿਮੀਂਦਾਰ ਨਾਲ ਖੜ੍ਹੇ, ਨਹੀਂ ਸਾਨੂੰ ਦਿੱਕਤ ਬਹੁਤ ਆਉਣੀ ਸੀ। ਬਾਈ ਹੁਣਾਂ ਦਾ ਮੈਂ ਨਾਂ ਤਿੱਕਰ ਨਹੀਂ ਜਾਣਦਾ ਗਾ, ਪਰ ਵੀਰ ਉਹ ਮੈਨੂੰ ਜਾਣਦੇ ਸੀ, ਚਲੋ ਵੀਡੀਓ ਕਰਕੇ। ਤੇ ਇਹ ਜਿਹੜੀ ਚੀਜ਼ ਉਹਨਾਂ ਨੇ ਜਿਹੜੀ ਚੀਜ਼ ਦੀ ਇਹ ਲਿਆ ਵੀ ਆ, ਬ੍ਰਾਂਚ ਲਈ ਵੀ ਆ, ਉਹ ਵੀ ਗਾਂਹ ਪੂਰੇ ਖਰੇ ਬੰਦਿਆਂ ਤੋਂ ਲਿਆ। ਆਹ ਦੇਖੋ, ਇਹਨੇ ਘੱਟੋ ਘੱਟ 350 ਕਿੱਲਾ ਤਕਰੀਬਨ ਮਾਰਿਆ ਹੀ ਹੋਊਗਾ ਮਲਚਰ ਅਸੀਂ, ਤੇ ਕੋਈ ਇੱਕ ਪੈਸੇ ਦੀ ਰਿਪੇਅਰ ਨਹੀਂ ਕੱਢੀ ਗਈ ਇਹਨੇ, ਬਹੁਤ ਵਧੀਆ ਚੱਲਿਆ। ਤੇ ਮੇਨ ਮੈਂ ਵੀਡੀਓ ਬਣਾਈ ਉਹਨਾਂ ਵੀਰਾਂ ਕਰਕੇ ਜਿਹੜੇ ਬੰਦੇ ਜ਼ਿਮੀਂਦਾਰ ਨਾਲ ਖੜ੍ਹੇ ਮੌਕੇ ਤੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਬੰਦਿਆਂ ਨੂੰ ਜਦੋਂ ਵੀ ਕਿਤੇ ਜਗਰਾਉਂ ਜਾਓ, ਮਿਲ ਕੇ ਆਇਓ ਏਜੰਸੀ 'ਚ, ਬਹੁਤ ਨਾਈਸ ਬੰਦੇ ਆ।